ਆਹ ਚੋਬਰਾਂ ਚ ਵਿੱਚ ਆ ਬਈ 20 ਬੈਠਕਾਂ ਨੇ ਹਾਰੇ ਤੇ ਨਾ ਭਾਬੀ ਬਣੇ ਤੇ।
ਬਾਈ ਗਰਾਊਂਡ ਵੀਰੇ ਮੀਂਹ ਪੈ ਰਿਹਾ, 2 ਵਜੇ ਕਰਾਂਗੇ ਗੇਮ ਸ਼ੁਰੂ ਆਪਾਂ ਆਪਣੀ। ਤੇ ਇੱਧਰ ਪੰਜ ਚੱਲ ਰਹੇ, ਨਾਲ ਦੇ ਨਾਲ ਨਾਲ ਪ੍ਰੈਕਟਿਸ ਵੀ ਆ। ਜਿਹੜਾ ਪਹਿਲੀ ਵਾਰ ਬਣਿਆ 20, ਜੇ ਦੂਜੀ ਵਾਰੀ ਉਹਦੇ ਤਾਂ 40, ਤੀਜੀ ਵਾਰੀ 60।
ਤੀਜੀ ਵਾਰ 60,
ਬਾਕੀ ਬਾਬਾ ਭਲੀ ਕਰੇ।
ਬਣਦੀ ਵੀ ਤਾਂ ਆ ਮੈਨੂੰ।
ਔਖਾ ਹੈ ਬਾਬਾ।
ਹੈ।
ਅੱਧੀ ਰਾਤ ਨੂੰ ਨਹੀਂ ਬੈਠਾ ਹੁਣ।
ਤੂੰ ਕੀ ਸੀ ਜਿਹੜੀ ਨੂੰ ਕੱਢ ਕੇ ਉਹਨੂੰ ਫਸਾ ਲਿਆ।
ਉਹ ਇਹਨੇ ਪਹਿਲਾਂ ਚੀਨੀ ਨੂੰ ਦਿੱਤਾ ਨਹੀਂ।
ਨਾ।
ਰੱਖ ਕੇ ਦੇਣ ਨਹੀਂ ਮੁੰਡੇ। ਇਹਦਾ ਪਰ ਉਹ ਪਹਿਲੀ ਤੁਹਾਨੂੰ ਦੱਸ ਕੇ ਭਾਬੀ ਜੀ ਰੱਖ ਕੇ ਦੇਣ ਨਹੀਂਗਾ ਠੋਕਾ।
ਚਲੋ ਬਾਕੀ ਦਾ ਨਹੀਂ ਪਤਾ।
ਚਲੋ ਫਿਰ ਹੋ ਜੂ ਖੜੇ।
ਚਲੋ।
ਇੱਥੇ।
20 ਪੂਰੀਆਂ ਲਾਉਣੀਆਂ ਨੇ, ਵਿੱਚ ਵਿੱਚ ਨਾ ਥੋੜਾ ਜਿਹਾ। ਚਲੋ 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 ਚਲੋ। ਹਾਂ, ਪਹਿਲੀ ਵਾਰ 20 ਨੇ।
ਦੇਖੀ ਯਾਰ।
ਅਰੇ ਮਾੜੀ ਚੀਜ਼ ਨਹੀਂ ਹੈਗੀ ਇਹ, ਵਧੀਆ।
6, 7, 8, 9, 11, 13,
ਮੈਂ ਬਣਦਾ ਨਾ ਮੇਰੇ ਤਾਂ।
ਆ ਵੀ ਤਾਂ ਮੈਂ ਬਦਲਾ ਕੋਈ ਵਿੱਚ ਨਹੀਂ
15।
ਇੱਕ ਜੱਟ ਕੇ ਕਰਦਾ ਉਹ।
ਇੱਕ ਮੂੰਹ ਚ ਕਰ ਲੈਂਦਾ ਉਹ ਗਿਰਦਾ।
ਚਲੋ ਹੋ ਗਈਆਂ।
ਉਹ ਹੀ ਰੁਕਣੇ ਪੈ ਗਿਆ ਇਹਦਾ। ਇੱਕ ਨੇ ਨਹੀਂ ਆਈ ਪੋਜੀਸ਼ਨ ਚ, ਨਹੀਂ ਬਣਨਾ।
ਪਹਿਲਾਂ ਕਹਿੰਦਾ ਜਿਹਦੇ ਕੋਲ ਪੱਲੂ।
ਸਹੀ ਗੱਲ ਹੈ।
ਇਹ ਭਾਬੀ।
ਉਹ ਪੋਜੀਸ਼ਨ ਤਾਂ ਲਈ ਬੈਠਾ ਉਹ। ਹੁਣ ਦੂਜੇ ਰੋਡ 'ਤੇ ਮਿਲਦੇ ਆ।
ਤੂੰ ਇਹ ਦੇਖ, ਐਤਕੀ ਮੇਰੋ ਆ ਗਿਆ, ਐਤਕੀ ਇਹਦੇ ਨਾਲ ਆ ਗਿਆ।
ਉਹ ਨਹੀਂ ਬਣਦਾ, ਉਹ ਨਹੀਂ ਬਣਦਾ।
ਪਤਾ ਨਹੀਂ, ਇਹ ਜੇ ਨਵਾਂ ਬੰਦਾ ਲਾਊਗਾ ਐਤਕੀ ਮੈਂ ਵੀ।
ਇਹ ਜਾ ਰਹੇ ਭਾਈ, ਪੱਟਾਂ ਲਾ ਤੇਲ ਵੀਰੇ। 20 ਤੇਰੇ ਸਿਰ ਆਉਣਗੇ ਐਤਕੀ। ਪਰ ਯਾਰ ਦੇ ਮੈਦਾਨ ਤੇ ਦਬੀ ਤਾਂ ਨਹੀਂ ਹੁੰਦਾ ਬਾਈ। ਦੋ ਪੱਤੇ ਰਹਿ ਗਏ ਤੇਰੇ ਕੋਲ, ਮੇਰੇ ਕੋਲ।
ਇੱਕ ਆ।
ਤੈਨੂੰ ਕੀ ਲੋੜ ਪਈ ਆ? ਉਹ ਫਸਾ ਲਿਆ ਇਹਨੇ ਮੈਨੂੰ ਭਾਈ ਚੋ। ਅਸੀਂ ਵਿਹਲੇ ਹੋ ਗਏ ਨੇ।
ਉਹ ਐਤਕੀ ਖੁਸ਼ ਬੈਠਾ, ਉਹ ਮੋਟੂ ਐਤਕੀ ਖੁਸ਼ ਆ।
ਪਤਾ ਕੋਈ ਨਹੀਂ।
ਮੋਟੂ ਹੈ ਇਹ ਬਾਜੂ ਬਾਜੂ
ਇਹ ਹਜੇ ਦੇਖੀ ਇਹਦੇ ਬੜੇ ਮੈਚ ਕਰਾਏ ਨੇ ਜਿਹਦਾ ਨਹੀਂ ਕਰਦਾ।
ਛੇਟੇ ਤੇ ਤੂੰ ਤਾਂ ਨਾ ਜਾਂਦਾ ਬਸ।
ਹਾਂ, ਗੱਪ ਹੋ ਗਿਆ ਤੂੰ ਕਿਉਂ ਜਵਾਬ। ਹਾਂ, ਸਾਰਾ ਕੁਝ ਆਉਂਦਾ ਮੋਟੂ ਨੂੰ।
ਪੰਜੀ।
ਚਿੜੀ ਦਾ ਕੀ ਦੇਖਾਂ?
ਆਈ ਜਾ ਚੌਕੀ।
ਚਿੜੀ ਹੈ ਵੀਰੇ ਕੋਲ?
ਨਾ ਪੁੱਛ ਰਿਹਾ ਯਾਰ।
ਉਹ ਰੋਕਣਾ ਚਾਰ ਨਿਕਲੇ ਹੁਕਮ ਦੇ ਬੱਤੇ ਯਾਰ।
ਚਲੋ ਚਲੋ 40, ਚਲੋ 40। ਉਹ ਕਹਿੰਦਾ ਬਣਦਾ ਨਹੀਂ ਆਹ ਸਪੋਰਟਰ ਕਿਹੜਾ ਸੀ।
ਬਣਦੇ ਦੀ ਗੱਲ ਨਹੀਂ, ਇਹਨੇ ਉੱਤੇ ਜਿੱਥੇ ਚਿੜੀਆ ਜੱਕਾ ਲਾਤਾ ਹੁਕਮ ਦਾ ਪਤਾ ਲੈਣਾ।
ਉਹ ਦਫਾ ਕਰ।
ਚਿੜੀਆ ਜੱਕਾ ਦੇਤਾ ਉਹੀ।
ਦਫਾ ਕਰ, 40।
ਉਹੀ ਬਾਜੀ ਕਿਤੇ ਇਹਦੇ ਕੋਲ ਸਾਰੇ ਪੱਤੇ ਆਉਣੇ।
ਓਏ ਨਹੀਂ, ਹੁਕਮ ਦੇ ਪੱਤੇ ਚਾਰ ਨਿਕਲਣਗੇ ਸਾਰੀ ਬਾਰੀ ਚੋਂ, ਬਾਕੀ ਮੇਰੇ ਕੋਲ ਤਾਂ ਦੋ ਪੱਤੇ ਨੇ ਹੁਕਮ ਦੇ।
3 4 5 6 7 8 9 10 11 12 13 14 15 16
ਤੇਰੀ ਲੱਗ ਦੀ ਕਹਿੰਦਾ ਅੱਜ।
18 19 20 30 ਲੱਖ ਚੱਲ, ਕੋਈ ਗੱਲ ਨਹੀਂ।
ਐ ਕੋਈ ਗੱਲ ਨਹੀਂ।
ਰੂਲ is rule, ਮੁੱਕਰਨਾ ਨਹੀਂ ਬਾਈ। 40 ਚੱਲ ਜਾ ਓਏ।
25 ਹੋਈਆਂ ਨੇ, 30 ਹੋ ਗਈਆਂ।
ਮੋਟੂ ਨੂੰ 30 ਵਾਰ ਐ ਨਹੀਂ ਬਣਦੀ।
60। ਉਹ ਸਿੱਧਾ ਗਰਾਊਂਡ ਤੇ ਹੋ ਜੀ ਫਿਰ, ਘਰ ਘਰ ਆ ਨਹੀਂ ਗਿਆ ਫਿਰ।
ਇਹ ਨਹੀਂ ਖੇਡਣਾ।
ਚਲੋ ਆ ਗਿਆ ਮੈਂ, ਤੁਸੀਂ ਚਲੋ।
ਇੱਟ ਤੇ।
ਚਲੋ ਆ ਗਿਆ।
ਤੀਜੀ ਵਾਰ, ਤੀਜੀ ਵਾਰ, ਤੀਜੀ ਵਾਰ ਫੇਰ ਆ ਗਿਆ। ਐ ਕੀ ਹੁੰਦਾ, ਬੰਦੇ ਬਦਲ ਬਦਲ ਕੇ ਪੰਗੇ ਲੈਂਦਾ ਉਹ।
ਚਲੋ ਆ ਗਿਆ ਮੈਂ, ਤੁਸੀਂ ਆ ਗਿਆ ਮੈਂ ਲਾਸਟ ਹੁਣ।
ਉਹ ਬੰਦੇ ਬਦਲ ਬਦਲ ਕੇ ਪੰਗੇ ਲੈਂਦਾ। ਪਹਿਲਾਂ ਉਹਦੇ ਲੈਂਦਾ, ਫਿਰ ਇਹਦੇ ਲੈਂਦਾ, ਹੁਣ ਇਹਦੇ ਨਾਲ।
ਗਲਤੀ ਕਰਤੀ ਉਹਨੇ। ਤੈਨੂੰ ਦੂਜੀ ਲਾਉਣ ਦੀ ਕੀ ਲੋੜ ਸੀ ਯਾਰ? ਤੂੰ ਪਹਿਲਾਂ ਪੱਤੇ ਗਿਣ ਘੱਟੋ ਘੱਟ।
ਕੋਈ ਨਹੀਂ,
ਕਜੀ ਤੂੰ ਯਾਰ ਕਿਉਂ
ਦੇਖ ਰਿਹਾ।
ਲਾ ਦੇ ਵਾਧਾ।
ਦੰਦੇ ਨਹੀਂ ਹੁੰਦਾ। 60 ਦਾ 60।
ਕਹਿੰਦਾ ਓਏ ਮੇਰੇ ਕੋਲ ਪੰਜ ਪੱਤਾ ਸੀ, ਜੱਟ ਕਹਿੰਦਾ ਪੱਤੇ ਦੇ ਬਾਹਰ ਨਹੀਂ, ਕਹਿੰਦਾ ਉਹਦੇ ਕੋਲ ਹੈਗਾ।
ਮੈਂ ਕਿਹਾ ਉਹ ਮੈਂ ਕਿਹਾ ਪੱਤੇ ਸਾਰੇ ਪੱਤੇ ਦੇਖ ਗਈ।
ਚੱਲ ਸਾਡੇ ਵੀਰ ਗਿਣ ਓਏ।
3 4 5 6 7 8। ਤੀਜੀ ਵਾਰ ਹੋਣਾ, ਤੀਜੀ ਵਾਰ। ਸਾਡਾ ਕਿਹੜਾ ਭਾਬੀਆਂ ਪੂਰਾ।
ਓਏ ਮੈਂ ਜਾ ਕੇ ਆ ਜਾਣੀ, ਚੱਲ ਆ ਕੇ ਬਾਈ ਚੱਲਦੇ ਆ।
ਮਾਰ ਲਿਆ।
ਨਹੀਂ, ਮੈਂ ਜਾ ਕੇ ਆਇਆ, ਫਿਰ ਚੱਲਦੇ ਆ, ਖੇਡਦੇ ਆ। ਯਾਰ ਤੇਰੇ ਮੈਂ ਨਾਲ ਦੇ ਉਹਦਾ ਪੱਤੇ ਪਾਏ ਨੇ ਮੇਰੇ ਕੋਲ ਸਾਲੇ।
ਆ ਪੱਤਾ ਹੀ ਨਹੀਂ ਉਹਨਾਂ ਕੋਲ। ਲਾਸਟ ਪੱਤਾ ਨਹੀਂ
ਲਾ ਦੇ ਸੀ ਨਾ।
30 ਹੋ ਗਈਆਂ, 30 ਰਹਿ ਗਈਆਂ।
ਉੱਪਰ ਨੂੰ ਆ ਗਿਆ ਤੂੰ ਜਿੱਥੇ ਹੁਣ ਆਈ ਮੈਂ ਏਟ ਦਾ ਪੱਤਾ ਥੋੜਾ ਖੇਡਿਆ ਮੈਂ।
ਹੂੰ
ਚਿੜੀਏ ਦਾ।
ਨਾ ਫੇਰ ਦੇ ਦੁਖੀ
ਨਾ ਨਾ, ਏਟ ਦੀ ਖੇਡੀ ਆ ਪਹਿਲਾਂ।
ਚੱਲ ਵੀ ਚੱਲ ਅੜੀਏ, ਸ਼ਾਬਾਸ਼।
ਮੈਂ ਕਹੇ ਹੁਕਮ ਤੇ ਕੋ ਮੇਰੇ ਪਤਾ ਸੀਗਾ।
ਮੇਰੇ ਕੋ ਦੇਵਾ ਦਿਓ।
ਠੀਕ ਆ, ਜਿਹੜਾ ਇਹਦਾ ਉਹ ਬਾਦਾ ਮੁੰਡੇ ਦੇ ਬੈਗੀ ਮੁੰਡੇ ਦੀ, ਜੇ ਛੋਟਾ ਤਾਂ ਫਿਰ ਫਸ ਜਾਣਾ ਉਹਦੇ। ਇਹਦੇ ਕੋਲ ਹੈ ਨਹੀਂ, ਇਹਨੇ ਬਾਦਾ ਲਾਦਾ।
ਏਜੰਟ ਉਹਦੇ 90 ਲਾਈਆਂ ਦੀ ਗੋਲ ਗੋਲ ਨਾ ਹੋਣ ਤੇ 120 ਲੱਗ ਗਿਆ ਹੁਣ ਤੱਕ ਤਿੰਨ ਵਾਰੀਆਂ ਚ।
ਤੇ ਵਧੀਆ ਨਾ, ਪੱਟਾਂ ਦੀ ਉਹ ਹੁੰਦੀ ਆ।
ਬਸ ਬਸ।
ਉਹ ਬਿਨਾਂ ਰੁਕੇ ਲਾਈਆਂ।
ਤੇ
ਲਓ ਵੀ ਮਿੱਤਰੋ, ਲਾਈਨ ਹੀ ਟੁੱਟਣ ਨਹੀਂ। ਚੌਥੀ ਵਾਰ ਫੇਰ ਮੁੰਡਾ ਕਤਾਰ ਚ ਆ।
ਲਾ ਵੀ ਦੇਖ ਇੱਕ।
ਮੋਟੂ ਵਰਗੇ 80 ਨੇ।
ਨਹੀਂ।
ਹੈ ਯਾਰ ਕੀ ਜੋਗਾ ਰਿਕਾਰਡ ਤੋੜੂ ਮੈਂ ਕਹਿੰਦਾ।
ਮੈਂ ਤਾਂ 20 ਨੇ ਹਜੇ ਇੱਕ ਚਾਂਸ ਆ।
ਮੋਟੂ ਵੀ 80 ਹੋਣੀ ਨੇ, ਤੇਰੇ ਜੋਗੇ ਦੇ ਵੀ ਹੋਣੀ ਨੇ। ਆ ਸਪੋਰਟਰ ਤੇ ਕੋਈ ਮਾੜਾ ਆ ਗਿਆ ਤਾਂ ਮਿੱਠੇ ਉਹ ਫਸ ਗਿਆ ਤੂੰ ਜੋਗੇ।
ਨਾ ਕੋਈ ਗੱਲ ਨਹੀਂ, ਇੱਕ ਆ ਵੀ ਦੇਖ।
ਪਰ ਕੋਈ ਪਤਾ ਨਹੀਂ, ਕੁਝ ਵੀ ਕਰ ਸਕਦਾ।
ਹੋ ਗਿਆ।
ਬੜਾ ਚੱਲ ਤੂੰ ਬੜਾ ਚੱਲੀ ਦਾ।
ਤੂੰ ਛੋਟੇ ਕਾਹਦੇ ਕਿਤੇ ਚਲਾ ਕੇ
ਚਲਾਉਂਦੇ ਕਾਹਤੇ ਆ?
ਨਹੀਂ, ਉਹਦਾ ਆਹੀ ਲਾਉਂਗਾ, ਫਿਰ ਸਾਲਾ ਕਹਿਣਾ ਰਹੇਗਾ। ਲੈ ਇੱਧਰ ਵੀ ਲਾ
ਜਿੱਥੇ ਬੰਦਾ ਫਸਾਉਣਾ ਤੂੰ ਉੱਥੇ ਗੱਡੀ ਹੈ।
ਕਹਿ ਦੇਗਾ। ਨਹੀਂ ਯਾਰ, ਥੱਲੇ ਆ ਵੀ ਦੇਖ ਕਰ ਲਾ।
ਆ ਲੈ।
ਮੇਰੀ ਵੀ ਆ, ਇਹ ਤੇ ਦਿੰਦਾ ਸੀ ਨਾ।
ਆ ਲੋ ਚੱਲਦਾ ਨਹੀਂ, ਉਹ ਹਟ ਗਿਆ।
ਨਹੀਂ, ਕੋਈ ਨਹੀਂ। ਦੁੱਕੀ ਤਿੱਕੀ ਹੋ ਗਈ ਹਨਾ?
ਤੂੰ ਚਾਰ ਦੇ ਵਿੱਚ ਤੈਨੂੰ ਬਾਕੀ ਦਾ
ਦੁੱਕੀ ਤਿੱਕੀ ਮੰਨ ਕੇ ਬਣੇ ਨੇ।
ਉਹਦੇ ਕੋਲ ਹੈ ਨਹੀਂ ਚਿੜੀ ਆ।
ਬਸ ਤੇ ਕੋਈ ਦੁੱਖੀ ਨਹੀਂ ਆ ਗਿਆ।
ਹੁਣ ਬੰਦਾ ਬਦਲ ਗਿਆ, ਬੰਦਾ ਲੈਣ ਹੈਟ੍ਰਿਕ ਚੱਲ, ਹੈਟ੍ਰਿਕ ਮੋੜ ਚੱਲ, ਹੈਟ੍ਰਿਕ ਤਾਂ ਪੂਰੀ ਕਰੀ ਨੇ 20 ਚੱਲ ਜੱਟ ਦੀ।
ਤਾੜੀਆਂ ਤਾੜੀਆਂ ਮੇਰੇ ਲਿਓ। ਚੱਲ ਮੇਰੇ ਬੈਠ। ਉਹ ਇੱਕ ਤੇ 20 ਨੇ।
30 20 ਨੇ ਹੈ।
ਲੈ ਲੈ, ਤੂੰ ਭੈਣ ਜਨਾਨੀਆਂ ਚ ਆ ਗਿਆ, ਤੂੰ ਤਾਂ ਬੰਦਿਆਂ ਨਹੀਂ ਆ ਗਿਆ ਤੂੰ।
ਮੈਂ ਨਿੰਮਣਾ ਮਾਰਿਆ ਜਿੰਮੇ ਆ ਵੀ।
ਮੈਂ ਲਾਇਆ ਜੇ ਮੈਨੂੰ ਤਾਂ ਵੀ ਬੰਦੇ
ਵੀਡੀਓ ਖਤਮ ਹੋਣ ਦੇ ਕੋਲ ਮੈਂ ਤੈਨੂੰ ਦੱਸਦਾ ਹੁੰਦਾ ਕੀ ਕਰਨਾ।
ਪੱਪੀ ਥੋੜੀ ਲੈਣ ਲੱਗਿਆ, ਇਹਦਾ ਵਿਆਹ ਬੈਠ ਗਿਆ ਕਿਤੇ ਕੁੜੀਆਂ ਨਾਲੇ।
ਨਹੀਂ, ਉਹਨੇ ਜੋਗੇ ਵਾਲੀ ਵੀਡੀਓ ਖਤਮ ਹੋਣ ਦੇ ਫਿਰ ਟਾਸਕ ਦੱਸ ਦੇਦਾ ਕੀ ਕਰਨਾ ਜਦੋਂ ਭਾਬੀ ਬਣੇਗਾ।
ਰੋਸ਼ੀ ਵੀ ਨਹੀਂ ਰੋਸ਼ੀ।
ਠੀਕ ਆ, ਪੁੱਛਣਾ ਸੀ, ਪੁੱਛ ਲੈ ਕੋਈ।
ਹਾਂ ਵੀ 40 ਕਿ 20?
ਤੂੰ ਚੁੱਪ ਕਰਕੇ ਬੈਠਾ ਰਿਹਾ ਭੈਣ, ਤੈਨੂੰ ਕੀ ਮਸਲੇ ਤੇਰੇ।
ਪੱਤੇ ਯਾਦ ਨਹੀਂ ਤੈਨੂੰ ਜੋਗੇ? 40 20।
ਹਾਂ, ਚੱਲ ਦੇਖ ਲੈ।
ਬਣ ਗਿਆ ਸੀਬਾ, ਸੀਬਾ ਬਣ ਗਿਆ।
ਜਿਹੜਾ ਮਰਜ਼ੀ ਲਾ ਦੇ।
ਇਹ ਤਾਂ ਜ਼ਿੰਦਗੀ ਪਹਿਲਾਂ ਆਈ।
ਉਹ ਬੋਲ, ਤੂੰ ਨਾ ਬੋਲਦਾ, ਉਹ ਉਹਨੇ ਮੰਨਣਾ ਸੀ।
ਕਿਉਂ ਨਾ ਬੋਲਦਾ?
ਲੈ ਇਹ ਤੈਨੂੰ ਚੱਲ ਵੀ ਉਹਰੇ
ਮੋਟੂ।
ਲੱਤਾਂ ਕੱਟੀ ਗਈ।
1, 2, 3, 4, 5, 6, 7, 8, 9,
ਵੀਰੇ 100 ਲਵਾ ਲਈ ਸਵੇਰੇ ਮੈਂ।
ਕਿੱਥੇ?
ਘਰੇ। ਕਿੰਨੀ ਹੋ ਗਈ?
12,
16, 17, 18, 19, 20।
12, 13, 14।
ਮੈਂ ਆ ਗਿਆ।
ਪੰਜ ਛੇ ਬਾਲ।
ਫਿਲਹਾਲ ਤਾਂ ਹਟ ਗਿਆ ਵੀ, ਬਹੁਤ ਤੇਜ਼ ਮੀਂਹ ਪਿਆ, ਬਹੁਤ ਜ਼ਿਆਦਾ ਪੈ ਗਿਆ। ਹੁਣ ਥੱਲੇ ਪਾਣੀ ਪਾਣੀ ਖੜ ਗਿਆ। ਉਹ ਗਿਰੀ ਪਈ ਇੱਧਰੋਂ, ਪਰ ਪਰਲੀ ਦੀ ਬਚਤ ਆ ਜੇ। ਪਾਣੀ ਪੂਣੀ ਦੇਖਦੇ ਆ ਕਿੱਥੋਂ ਕੱਢਣ ਵਾਲਾ, ਇਹਦਾ ਤਾਂ ਕੱਢ ਦਿੰਦੇ ਆ ਬਾਹਰ ਚ, ਬਾਕੀ ਤਾਂ ਸਰ ਜੂ, ਇਹੀ ਛੇਤੀ ਆਊਗੀ। ਆ ਤਾਂ ਖੜੀ ਆ ਜੇ।